ਕਿਸਾਨ ਵੀਰੋ, kisanikitta channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਲਈ ਵੈੜ ਲੈ ਕੇ ਆਏ ਹਾਂ। ਵੈੜ ਦੀ ਡਿਟੇਲ ਸਾਂਝੀ ਕਰਾਂਗੇ ਤੇ ਵੀਡੀਓ ਬਣਾਉਣ ਦੀ ਤਰੀਕ ਨੋਟ ਕਰ ਲਓ, ਛੱਬੀ ਅਗਸਤ ਦੋ ਹਜ਼ਾਰ ਚੌਵੀ ਨੂੰ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ। ਤੇ ਐਡਰੈਸ ਨੋਟ ਕਰ ਲਓ, ਪਿੰਡ ਦੁਗਲ ਵਾਲਾ, ਤਹਿਸੀਲ ਤੇ ਜਿਹੜੇ ਜ਼ਿਲ੍ਹਾ ਵਾ ਇਸ ਪਿੰਡ ਨੂੰ ਤਰਨਤਾਰਨ ਲੱਗਦੇ ਆ ਤੇ ਤਰਨਤਾਰਨ ਤੋਂ ਲਗਭਗ ਦੂਰੀ ਕੋਈ ਛੇ ਕੁ ਕਿਲੋਮੀਟਰ ਦੀ ਆ। ਬਾਕੀ ਸਕਰੀਨ ਤੇ ਨੰਬਰ ਚਾਲੂ ਕਰ ਦਿਆਂਗੇ, ਜਿਹੜੇ ਵੀ ਵੀਰ ਦੇ ਪਸੰਦ ਆਉਂਦੀ ਆ ਉਹ ਨੰਬਰਾਂ ਤੇ ਸੰਪਰਕ ਕਰਕੇ ਐਡਰੈਸ ਦੀ ਪ੍ਰੋਪਰ ਜਾਣਕਾਰੀ ਲੈ ਸਕਦਾ। ਬਾਕੀ ਮੇਰੀ ਵਾਰ-ਵਾਰ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਆ ਕਿ ਕਿਤੇ ਵੀ ਪਸ਼ੂ ਦੀ ਖਰੀਦਦਾਰੀ ਕਰਦੇ ਜੇ, ਇੱਕ ਟਾਈਮ ਦੋ ਟਾਈਮ ਤਸੱਲੀ ਖੁਦ ਆਪ ਕਰਕੇ ਫਿਰ ਪੈਸਿਆਂ ਦਾ ਖਰਚ ਖਰਚਾ ਕਰਿਆ ਕਰੋ। ਹੁਣ ਸੋ ਦੋਸਤੋ ਕਰਦੇ ਹਾਂ ਗੱਲ। ਆਹ ਦੇਖ ਸਕਦੇ, ਫੇਸ ਕੁਆਲਿਟੀ ਚੈੱਕ ਕਰ ਸਕਦੇ ਜੀ। ਐਚ ਐਫ ਚ ਕ੍ਰੋਸ ਪੰਚ ਵੈੜ ਹੈਗੀ ਹੈ। ਆਹ ਥਣਾਂ ਦਾ ਸਾਈਜ਼ ਚੈੱਕ ਕਰੋ, ਪੂਰਾ ਮੁੱਠੀ ਵਾਲਾ ਤੇ ਥਣ ਆ, ਚਵਾਈ ਵਾਲਾ, ਸੀਲ ਸਾਊ ਪੂਰੀ ਆ। ਆਹ ਦੇਖ ਸਕਦੇ ਜੀ। ਆ ਚਵਾਈ ਵਾਲੀ ਪਾਈ ਦੀ ਸਾਈਡ ਤੋਂ ਵੇਖ ਸਕਦੇ ਜੀ ਥਣ, ਵਿੱਥ ਵਿਰਲ ਥਣਾਂ 'ਚ ਪੂਰੀ ਆ ਦੋਸਤੋ। ਆ ਬੈਕ ਤੋਂ ਹਵਾਨਾ ਚੈੱਕ ਕਰ ਸਕਦੇ ਜੀ, ਫਾੜੀ ਵਾਲਾ ਚ ਜਿਹਨੂੰ ਹਵਾਨਾ ਕਹਿ ਦਿੰਦੇ ਉਹ ਹਵਾਨਾ ਹੈ। ਸੋ ਦੋਸਤੋ, ਜਿਹੜਾ ਵੀਡੀਓ ਬਣਾਉਣ ਦਾ ਸਮਾਂ ਵਾ ਲਗਭਗ ਚਾਰ ਵਜੇ ਦਾ ਵਾ। ਆ ਉਲਟ ਬਹਿਣੀ ਵਾਲੀ ਸਾਈਡ ਤੋਂ ਵੇਖ ਸਕਦੇ ਜੇ ਹਵਾਨਾ। ਥਣਾਂ 'ਚ ਦੋਸਤੋ ਵਿੱਥ ਵਿਰਲ ਸਭ ਪੂਰੀ ਆ, ਕੋਈ ਨਹੀਂ ਕਮੀ। ਆ ਕੁਆਲਿਟੀ ਫਿਰ ਤੋਂ ਕਰ ਹਾਂ ਦੇਖ ਸਕਦੇ। ਦੋਸਤੋ, ਜਿਹੜਾ ਸੂਆ ਇਹਦਾ ਸਮਾਂ ਵਾ ਉਹ ਲਗਭਗ ਕੋਈ ਦੋ ਢਾਈ ਮਹੀਨੇ ਦਾ ਹੋ ਗਿਆ ਇਹਨੂੰ। ਬੱਚਾ ਨਹੀਂ ਇਹਦਾ ਹੈਗਾ, ਕੋਈ ਵੀ ਤੋਕੜ ਮੰਨ ਸਕਦਾ, ਕੋਈ ਉੱਚਾ ਬੱਚੇ ਵਾਲੀ ਮੰਨ ਸਕਦਾ, ਪਰ ਬੱਚਾ ਹੀ ਨਹੀਂ ਹੈਗਾ ਜਦੋਂ ਮਗਰ ਇਹਦੇ। ਜਿਹੜਾ ਦੁੱਧ ਇਹਦੇ ਕੋਲ ਹਾਜ਼ਰ ਆ ਹੋਊਗਾ ਕੋਈ ਗਿਆਰਾਂ ਲੀਟਰ, ਕੋਈ ਵੀਰ ਦਸ ਲੀਟਰ ਮੰਨ ਕੇ ਆਪਦੀ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਵੈੜ ਦੀ ਖਰੀਦਦਾਰੀ ਕਰ ਸਕਦਾ। ਦਸ ਲੀਟਰ ਖੁੱਲ੍ਹਾ ਡੁੱਲਾ ਮੰਨ ਕੇ ਆਪਦੀ ਤਸੱਲੀ ਕਰ ਸਕਦਾ ਵਾ। ਟਾਈਮ ਦੋ ਟਾਈਮ ਜਿਸ ਤਰ੍ਹਾਂ ਮਰਜ਼ੀ ਕੋਈ ਵੀਰ ਆਪਦੀ ਲਈ ਕਰੇ। ਜੇ ਕੋਈ ਦੂਰ ਨੇੜਿਓਂ ਵੀਰ, ਇੱਕ ਟਾਈਮ ਆਪਾਂ ਵੀਡੀਓ ਕਾਲ ਤੇ ਲੀਟਰ ਮਾਰ ਦਿਆਂਗੇ, ਇੱਕ ਟਾਈਮ ਖੁਦ ਆ ਕੇ ਆਪ ਤਸੱਲੀ ਕਰ ਸਕਦਾ ਵਾ। ਹਾਂ ਦੇਖ ਸਕਦੇ ਜੀ।
ਸੀਲ ਸਭ ਦੋਸਤੋ ਪੂਰੀ ਆ, ਕੋਈ ਪਹਾੜਾ ਪਾਉਣ ਦੀ ਨਹੀਂ ਲੋੜ, ਕੋਈ ਵੰਗਾ ਪਾਉਣ ਦੀ ਨਹੀਂ ਲੋੜ। ਐਦਾਂ ਹੀ ਕੋਈ ਵੀਰ ਚੋਲੇ, ਕੋਈ ਭੈਣ ਚੋਲੇ, ਕੋਈ ਵੀ ਚਵਾਈ ਕਰ ਸਕਦਾ, ਕੋਈ ਚੱਕਰ ਨਹੀਂ ਹੈਗਾ ਕਿਸੇ ਤਰ੍ਹਾਂ ਦਾ ਵੀ। ਆ ਵਿੱਚ ਵਿਰਲ ਦੇ ਸਕਦੇ ਜੀ। ਸੀਲ ਸਾਊ ਪੂਰੀ ਆ, ਚਵਾਈ ਇੱਕ ਨੰਬਰ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਆ, ਕੋਈ ਥਣ ਨਹੀਂ ਘੱਟ ਵੱਧ। ਕੋਈ ਵੀਰ ਦੂਰੋਂ ਆਊਗਾ, ਚਵਾਈ 'ਚ ਕੋਈ ਪੇਸ਼ੀ ਨਹੀਂ ਇਸ ਤਰ੍ਹਾਂ ਦੀ। ਸੋ ਤੋਂ ਗੱਲ ਕਰਦੇ ਹਾਂ ਇਹਦੇ ਆਪਾਂ ਰੇਟ ਦੀ। ਬਿਲਕੁਲ ਦੋਸਤੋ ਜਾਇਜ਼ ਹੀ ਆਪਾਂ ਰੇਟ ਰੱਖਿਆ ਵੀਰਾਂ ਵਾਸਤੇ। ਮੁੱਲ ਕਰਨ ਨੂੰ ਇਹਦਾ ਪੰਜੀ ਕਰੀ ਜਾਈਏ, ਚੌਵੀ ਕਰੀ ਜਾਈਏ, ਜਿਹੜੀ ਲੈ ਦੇ ਆ ਦੋਸਤੋ ਬਾਈ ਹਜ਼ਾਰ ਰੁਪਈਏ ਦੀ ਵੈੜ ਆਪਾਂ ਦੇ ਦਾਂਗੇ। ਬਾਈ ਹਜ਼ਾਰ ਚੋਂ ਐਵੇਂ ਛੋਟ ਛੱਪਾ ਹੋਊਗਾ ਜ਼ਰੂਰ। ਬਾਕੀ ਜਿਹੜੇ ਵੀ ਵੀਰ ਦੇ ਪਸੰਦ ਆਉਂਦੀ ਆ, ਆਪਦੀ ਤਸੱਲੀ ਕਰਕੇ ਵੈੜ ਦੀ ਖਰੀਦਦਾਰੀ ਕਰ ਸਕਦਾ ਵਾ। ਬਾਈ ਹਜ਼ਾਰ ਚੋਂ ਦੋਸਤੋ ਛੋਟ ਛੱਪਾ ਹੀ ਹੋਣਾ ਵਾ, ਕੋਈ ਬਾਹਲਾ ਫਰਕ ਜ਼ਿਆਦਾ ਨਹੀਂ ਹੋਣਾ। ਬਾਕੀ ਦੁੱਧ ਦਸ ਦਸ ਲੀਟਰ ਤੋਂ ਬਾਹਰ ਹੋਊ, ਚਲੋ ਦਸ ਵੀ ਦਸ ਲੀਟਰ ਹੀ ਕੋਈ ਵੀਰ ਮੰਨ ਕੇ ਆਪਦੀ ਤਸੱਲੀ ਕਰਕੇ ਖਰੀਦਦਾਰੀ ਕਰ ਸਕਦਾ। ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਪਿਆਰ ਭਰੀ ਸਤਿ ਸ਼੍ਰੀ ਅਕਾਲ।